ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਨਿਭਾਰਿਆ ਸੀ ਤੇ ਤੁਹਾਨੂੰ ਪਤਾ ਹੈ ਕਿ ਮੈਨੂੰ ਹੋਮ ਮਿਨਿਸਟਰ ਮਿਲਣ ਆਇਆ ਸੀ ਕੀ ਗੱਲਬਾਤ ਹੋਈ ਸੀ ਉਹ ਅਗਲੇ ਦਿਨ ਮੈਂ মিডিਆ 'ਚ ਵੀ ਦੱਸੀ ਸੀ ਲੇਕਿਨ ਦਿੱਲੀ ਦੇ ਇੱਕ ਆਗੂ ਨੇ ਬਿਆਨ ਦਿੱਤਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਰੀ ਗੱਲਬਾਤ ਜਿਹੜੀ ਹੈ ਉਹ মিডিਆ ਦੇ ਸਾਹਮਣੇ ਨਸ਼ਰ ਕਰਨੀ ਚਾਹੀਦੀ ਹੈ ਚਲ ਇੱਕ ਗੱਲ ਮੈਂ ਹੋਰ ਨਸ਼ਰ ਕਰ ਦਿੰਦਾ ਹਾਈ ਗੱਲਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਕੀਤੀਆਂ ਨੇ ਇਹ ਉਸ ਵਕਤ ਮੈਂ ਹੋਮ ਮਿਨਿਸਟਰ ਨਾਲ ਕੀਤੀਆਂ ਸੀ ਮਨਨ ਨੇ ਕਿਹਾ ਕਿ ਤੁਸੀਂ ਸਾਡੇ ਤੇ ਮਲਮ ਨਹੀਂ ਲਾਈ ਜੇ ਕਾਂਗਰਸ ਨੇ ਸਾਡੇ ਤੇ ਜ਼ਖਮ ਦਿੱਤੇ ਸੀ ਸਾਨੂੰ ਸਾਡੇ ਹਿਰਦੇ ਬਲੁੰਦਰੇ ਸੀ ਸਾਡੇ ਜ਼ਖਮ ਜਿਹੜੇ ਹੈ ਡੂੰਘੇ ਸਾਨੂੰ ਦਿੱਤੇ ਸੀ ਤੇ ਤੁਹਾਡੀ ਬੀਜੇਪੀ ਦੇ ਸਰਕਾਰ ਨੇ ਸਾਡੇ ਮਲਮ ਨਹੀਂ ਲਾਏਗੀ ਘੱਟੋ ਘੱਟ ਤੁਹਾਨੂੰ ਮਲਮ ਲਾਉਣੀ ਚਾਹੀਦੀ ਸੀ ਸਾਡੇ ਤੇ ਉਹਦਾ ਜਵਾਬ ਪਤਾ ਕੀ ਸੀ ਉਹਦਾ ਜਵਾਬ ਸੀ ਕਹਿੰਦੇ ਮਲਮ ਮੰਗੀ ਕਿੱਥੋਂ ਸੀ ਮਨਿਸਟਰੀਆਂ ਮੰਗੀਆਂ ਸੀ ਅਸੀਂ ਦੇਤੀਆਂ ਇਹ ਜਵਾਬ ਸੀ ਉਹਦਾ ਮਨਿਸਟਰੀਆਂ ਮੰਗੀਆਂ ਸੀ ਅਸੀਂ ਦੇਤੀਆਂ ਮਲਮ ਮੰਗੀ ਕਿੱਥੇ ਸੀ ਤੁਹਾਡੇ ਜ਼ਖਮਾਂ ਤੇ ਲਾਉਣ ਵਾਸਤੇ ਤੇ ਮੰਗਣੀ ਕਿਹਨੇ ਸੀ ਜਿਨ੍ਹਾਂ ਨੇ ਮਨਿਸਟਰੀਆਂ ਮੰਗੀਆਂ ਸਾਡੀ ਨੌ ਨੌ ਮਿਨਿਸਟਰ ਬਣਾ ਦਿਓ ਸਾਡੀ ਧੀ ਨੂੰ ਬਣਾ ਦਿਓ ਸਾਡੇ ਪੁੱਤ ਨੂੰ ਬਣਾ ਦਿਓ ਉਹਨਾਂ ਨੇ ਮਲਮ ਨਹੀਂ ਮੰਗੀ ਜਦ ਕਿ ਮੰਗਣੀ ਮਲਮ ਚਾਹੀਦੀ ਸੀ